ਫੁੱਲ ਬਹੁਤ ਨੇ ਪਰ ਫੁੱਲਾਂ ਚੋਂ ਫੁੱਲ ਗੁਲਾਬ ਆਪਣੀ ਮਿਸਾਲ ਨਦੀਆਂ ਨਾਲੇ ਦਰਿਆ ਬਹੁਤ ਨੇ ਪਰ ਸਮੁੰਦਰ ਆਪਣੀ ਮਿਸਾਲ ਆਸਮਾਨ ਦੇ ਵਿੱਚ ਤਾਰੇ ਬਹੁਤ ਨੇ ਪਰ ਚੰਦਰਮਾ ਆਪਣੀ ਮਿਸਾਲ ਇਸ ਤਰ੍ਹਾਂ ਹੋਰ ਵੀ ਬਹੁਤ ਚੀਜ਼ਾਂ ਨੇ, ਪਰ ਸੰਤ ਭਗਤ ਪੀਰ ਪੈਗੰਬਰ ਔਲੀਏ ਦੇਵੀ ਦੇਵਤੇ ਸਭ ਸਤਿਕਾਰਯੋਗ ਨੇ, ਪਰ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੀ ਮਿਸਾਲ ਕਿਉਂ?
ਆਪ ਹੈ। ਆਪ। ਆਪ ਹੈ। ਆਪ ਹੈ।
ਉਹਨਾਂ ਵਰਗਾ ਨਾ ਕੋਈ ਸੀ, ਨਾ ਕੋਈ ਹੈ ਤੇ ਨਾ ਕੋਈ ਹੋ ਸਕਦਾ ਕਿਸੇ ਨੇ ਲਿਖਿਆ ਹੈ, ਵਾਹ ਵਾਹ ਕਲਗੀਆਂ ਵਾਲਿਆ ਤੂੰ ਜੋਤ ਅਗੰਮੀ।
ਸਕਦਾ ਹੈ। ਜੋਤ ਅਗੰਮੀ।
ਇਹ ਮੇਰੇ ਬਾਜਾਂ ਵਾਲੇ ਪ੍ਰੀਤਮ ਕਲਗੀਆਂ ਵਾਲੇ ਅਗੰਮੀ ਜੋਤ ਦੇ ਮਾਲਕ ਸਨ। ਜੋਤ ਤੇ ਸਾਡੇ ਸਾਰਿਆਂ ਦੇ ਵਿੱਚ ਵੀ ਉਹੀ ਹੈ, ਪਰ ਉਹ ਇੱਕ ਅਗੰਮੀ ਜੋਤ ਸੀ। ਅਗੰਮ ਦਾ ਅਰਥ ਹੁੰਦਾ ਹੈ ਜਿਹਦਾ ਕੋਈ ਅੰਤ ਹੀ ਨਹੀਂ, ਕੋਈ ਪਾਰਾ, ਜਿੱਥੋਂ ਤੱਕ ਕਿਸੇ ਦੀ ਪਹੁੰਚ ਹੀ ਨਹੀਂ। ਵਾਹ ਵਾਹ ਕਲਗੀਆਂ ਵਾਲਿਆ ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ।
ਰੱਖ ਲਈ ਥੰਮੀ।
ਲੋਕ ਛੱਤ ਪਾਉਂਦੇ ਨੇ, ਥੰਮ ਕੱਢਦੇ ਨੇ ਪੱਥਰ ਦੇ, ਇੱਟਾਂ ਦੇ, ਰੋੜਿਆਂ ਦੇ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦਾ ਮਹਿਲ ਉਸਾਰਿਆ ਤੇ ਖਾਲਸੇ ਦਾ ਮਹਿਲ ਉਸਾਰਨ ਵਾਸਤੇ, ਖਾਲਸਾ ਪੰਥ ਸਜਾਉਣ ਵਾਸਤੇ ਮਹਾਰਾਜ ਨੇ ਆਪਣੇ ਪੁੱਤਰਾਂ ਦੇ ਸਿਰਾਂ ਦੀਆਂ ਥੰਮੀਆਂ ਲਾ ਦਿੱਤੀਆਂ। ਕਿਸੇ ਨੇ ਨਹੀਂ ਕੀਤਾ ਇਸੇ ਤਰ੍ਹਾਂ। ਤੂੰ ਛੱਤ ਧਰਮ ਦੀ ਰੱਖ ਲਈ ਦੇ ਸਿਰਾਂ ਦੀ ਥੰਮੀ, ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ।
ਹੈ ਬਹੁਤ ਹੀ ਲੰਮੀ।
ਕਿਵੇਂ ਪਟਨੇ ਦੀ ਧਰਤੀ ਤੇ ਅਵਤਾਰ ਲੈਣਾ, ਬਚਪਨ ਦੇ ਚੌਜ ਰਾਣੀ ਮੈਣੀ ਨੂੰ ਪਿਆਰ ਦੇਣਾ ਪੁੱਤਾਂ ਵਾਲਾ, ਪੰਡਤ ਸ਼ਿਵ ਦੱਤ ਨੂੰ ਉਹਦੀ ਇੱਛਾ ਦੇ ਅਨੁਸਾਰ ਦਰਸ਼ਨ ਦੇਣੇ, ਕਾਮਨਾ ਪੂਰੀ ਕਰਨੀ। ਪੀਰ ਭੀਖਮ ਸ਼ਾਹ ਨੇ ਜਦੋਂ ਜਾਣਾ ਤੇ ਉਹਨਾਂ ਦੇ ਸ਼ੰਕੇ ਨਿਵਰਤ ਕਰਨੇ, ਦੋਨਾਂ ਕੁੱਜੀਆਂ ਤੇ ਹੱਥ ਰੱਖ ਦੇਣੇ ਤੇ ਇਹ ਕਹਿਣਾ, ਪੀਰ ਜੀ ਅਸੀਂ ਸਭ ਦੇ ਸਾਂਝੇ ਆਂ। ਗੱਜ ਕੇ ਆਖੋ ਸਤਨਾਮ। ਜਿਵੇਂ ਗੁਰੂ ਨਾਨਕ ਸਾਹਿਬ ਸਾਂਝੇ ਸਨ, ਅਸੀਂ ਵੀ ਸਭ ਦੇ ਹੀ ਸਾਂਝੇ ਆਂ।
ਵਾਹਿਗੁਰੂ।
ਕਿਉਂਕਿ ਪੀਰ ਭੀਖਮ ਸ਼ਾਹ ਦੇ ਮਨ ਵਿੱਚ ਆਇਆ ਸੀ ਕਿ ਇਹ ਹਿੰਦੂਆਂ ਦੇ ਗੁਰੂ ਹੋਣਗੇ ਜਾਂ ਮੁਸਲਮਾਨਾਂ ਦੇ ਪੀਰ। ਦੋ ਕੁੱਜੀਆਂ ਅੱਗੇ ਕਰ ਦਿੱਤੀਆਂ, ਇੱਕ ਪਾਣੀ ਵਾਲੀ, ਇੱਕ ਦੁੱਧ ਵਾਲੀ, ਤੇ ਬਚਪਨ ਦੇ ਵਿੱਚ ਹੀ ਮਹਾਰਾਜ ਨੇ ਦੋਨਾਂ ਕੁੱਜੀਆਂ ਤੇ ਹੱਥ ਰੱਖ ਦਿੱਤੇ। ਕਿਵੇਂ ਬਚਪਨ ਦੇ ਚੋਜ ਫਿਰ ਅਨੰਦਪੁਰ ਸਾਹਿਬ ਆਉਣਾ, ਅਨੰਦਪੁਰ ਵਸਾਉਣਾ, ਉੱਥੋਂ ਦੀਆਂ ਰੌਣਕਾਂ ਬਹਾਰਾਂ, ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਸਜਾਉਣਾ, ਪਹਿਲਾਂ ਆਪ ਗੁਰੂ ਬਣ ਕੇ ਪੰਜਾਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਣੀ ਤੇ ਫਿਰ ਚੇਲਾ ਬਣ ਕੇ ਪੰਜਾਂ ਕੋਲੋਂ ਅੰਮ੍ਰਿਤ ਦੀ ਜਾਚਨਾ ਕਰਨੀ, ਆਪੇ ਗੁਰ ਚੇਲਾ ਬਣਨਾ।
ਕਿਵੇਂ ਆਨੰਦਪੁਰ ਛੱਡਣਾ, ਸਰਸਾ ਦਾ ਕਿਨਾਰਾ, ਪਰਿਵਾਰ ਦਾ ਵਿਛੋੜਾ, ਕਿਵੇਂ ਚਮਕੌਰ ਦੀ ਗੜੀ, ਮਾਛੀਵਾੜੇ ਦੇ ਜੰਗਲ, ਕਿਵੇਂ ਸਰਹੰਦ ਦੀਆਂ ਨੀਹਾਂ, ਕਿਵੇਂ ਖਿਦਰਾਣੇ ਦੀ ਢਾਬ ਮੁਕਤਸਰ ਸਾਹਿਬ ਪਹੁੰਚਣਾ। ਜਿਹੜੇ ਬਦਾਵਾ ਲੈ ਕੇ ਗਏ ਸਨ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਉਹਨਾਂ ਨੂੰ ਫੇਰ ਜਾ ਕੇ ਮਹਾਰਾਜ ਨੇ ਗਲ ਨਾਲ ਲਾਉਣਾ ਤੇ ਨਾਲ ਇਹ ਕਹਿਣਾ, ਇਹ ਮੇਰਾ ਪੰਜ ਹਜ਼ਾਰੀ, ਮੇਰਾ ਦਸ ਹਜ਼ਾਰੀ, ਮੇਰਾ ਵੀਹ ਹਜ਼ਾਰੀ, ਮੇਰਾ ਤੀਹ ਹਜ਼ਾਰੀ ਮਾਣ ਦੇਣਾ।
ਸਿੱਖ ਨਹੀਂ,
ਕਿਵੇਂ ਲੱਖੀ ਜੰਗਲ ਚਲਦੇ ਚਲਦੇ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਣਾ, ਕਮਰ ਕੱਸਾ ਖੋਲਣਾ ਤੇ ਭਾਈ ਮਣੀ ਸਿੰਘ ਜੀ ਨੂੰ ਹੈੱਡ ਲਖਾਰੀ ਬਣਾ ਕੇ, ਬਾਬਾ ਦੀਪ ਸਿੰਘ ਨੂੰ ਸਹਾਇਕ ਬਣਾ ਕੇ, ਸਿੱਖਾਂ ਦੀ ਬੇਨਤੀ ਨੂੰ ਮੰਨਦਿਆਂ ਨੌ ਮਹੀਨੇ ਨੌ ਦਿਨ ਨੌ ਘੜੀਆਂ ਨੌ ਪਲ ਦਾ ਸਮਾਂ ਲਾ ਕੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੀੜ ਮਹਾਰਾਜ ਦੇ ਸਰੂਪ ਲਿਖਵਾਉਣੇ। ਕਿਵੇਂ ਨਾਂਦੇੜ ਦੀ ਧਰਤੀ ਤੇ ਪਹੁੰਚਣਾ, ਮਾਧੋ ਦਾਸ ਬੈਰਾਗੀ ਨੂੰ ਅੰਮ੍ਰਿਤ ਛਕਾ ਕੇ ਗੁਰਬਖਸ਼ ਸਿੰਘ ਬਣਾਉਣਾ ਤੇ ਬੰਦਾ ਬਹਾਦਰ ਥਾਪੜਾ ਦੇ ਕੇ ਪੰਜ ਤੀਰ, ਪੰਜ ਵੀਰ, ਪੰਜ ਸਿੱਖ ਤੇ ਨਗਾਰਾ ਦੇ ਕੇ ਭੇਜਣਾ। ਤੇ ਕਿਵੇਂ ਜਾਂਦਿਆਂ ਜਾਂਦਿਆਂ ਇਹ ਵੀ ਬਚਨ ਕਰ ਜਾਣਾ, ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੇ ਕੇ ਤੇ ਸਾਨੂੰ ਸਾਰਿਆਂ ਨੂੰ ਇਹ ਬਚਨ ਕਰ ਦੇਣਾ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਸਭ ਸਿੱਖਨ ਕੋ ਗੁਰੂ ਮਾਨਿਓ ਤੇ ਬਿਆਲੀ ਸਾਲ ਦੀ ਉਮਰ ਦੇ ਵਿੱਚ, ਲਗਭਗ ਬਿਆਲੀ ਸਾਲ ਦੀ ਉਮਰ ਦੇ ਵਿੱਚ ਏਡੇ ਏਡੇ ਚੋਜ ਮਹਾਰਾਜ ਨੇ ਕੀਤੇ ਜਿਹੜੇ ਕਹਿਣੇ ਤੇ ਲਿਖਣ ਦੇ ਵਿੱਚ ਨਹੀਂ ਆ ਸਕਦੇ।
ਪੰਥ, ਹੁਕਮ ਹੈ ਗ੍ਰੰਥ।
ਐਸੇ ਸਨ ਮਹਾਰਾਜ। ਵਾਹ ਵਾਹ ਕਲਗੀਆਂ ਵਾਲਿਆ, ਤੂੰ ਜੋਤ ਅਗੰਮੀ, ਤੂੰ ਛੱਤ ਧਰਮ ਦੀ ਰੱਖ ਲਈਦੇ ਸਿਰਾਂ ਦੀ ਥੰਮੀ, ਤੇਰੀ ਅਮਰ ਕਹਾਣੀ ਪਾਤਸ਼ਾਹ ਹੈ ਬਹੁਤ ਹੀ ਲੰਮੀ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ ਉਹ ਮਾਂ ਅਜੇ ਨਾ ਜੰਮੀ।
ਜੰਮੀ
ਗੁਰੂ ਗੋਬਿੰਦ ਸਿੰਘ ਸਾਹਿਬ ਵਰਗੇ ਦੁਬਾਰਾ ਆ ਜਾਣ, ਐਸੀ ਮਾਂ ਹੀ ਨਹੀਂ ਪਿਆਰਿਓ। ਧੰਨ ਗੁਰੂ ਤੇਗ ਬਹਾਦਰ ਸਾਹਿਬ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਦੀ ਧਰਤੀ ਤੇ ਘੋਰ ਤਪੱਸਿਆ ਕਰਨੀ ਤੇ ਓਨੇ ਸਾਲ ਮਾਤਾ ਗੁਜਰ ਕੌਰ ਜੀ ਨੇ ਡੰਡਾ ਫੜ ਕੇ ਪਹਿਰਾ ਦੇਣਾ ਦਰਵਾਜ਼ੇ ਤੇ। ਐਡਾ ਤਪ। ਸ਼ਾਦੀ ਤੋਂ ਬੱਤੀ ਤੇਤੀ ਸਾਲ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਏ ਮਾਤਾ ਗੁਜਰ ਕੌਰ ਦੇ ਘਰ, ਗੁਰੂ ਤੇਗ ਬਹਾਦਰ ਸਾਹਿਬ ਦੇ ਘਰ। ਜਿਸ ਉਮਰ ਦੇ ਵਿੱਚ ਮਾਂ ਦਾਦੀ ਬਣ ਜਾਂਦੀ ਹੈ ਨਾ, ਉਸ ਉਮਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਮਾਂ ਬਣੇ ਸਨ। ਅੱਜ ਜੇ ਕਿਸੇ ਭੈਣ ਦੇ ਦੋ ਸਾਲ ਪੰਜ ਸਾਲ ਬੱਚਾ ਨਾ ਨਾ ਹੋਵੇ, ਦੇਰੀ ਹੋ ਜਾਵੇ ਤੇ ਬਹੁਤ ਛੇਤੀ ਮਨ ਡੋਲ ਜਾਂਦਾ ਹੈ, ਬਹੁਤ ਛੇਤੀ, ਕਿਉਂਕਿ ਦੁਨੀਆ ਦਾ ਦਸਤੂਰ ਹੈ ਜਿੰਨੇ ਮੂੰਹ ਓਨੀਆਂ ਗੱਲਾਂ।
ਗੱਲਾਂ
ਤੇ ਬਹੁਤ ਛੇਤੀ ਮਨ ਡੋਲ ਜਾਂਦਾ ਹੈ। ਪਰ ਪਿਆਰਿਓ, ਇਤਿਹਾਸ ਪੜ੍ਹੋ, ਧੰਨ ਮਾਤਾ ਗੰਗਾ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮਹਿਲ, ਉਹਨਾਂ ਦੇ ਘਰ ਮੀਰੀ ਪੀਰੀ ਦੇ ਮਾਲਕ ਆਏ ਸ਼ਾਦੀ ਤੋਂ ਪੰਦਰਾਂ ਸੋਲਾਂ ਸਾਲਾਂ ਬਾਅਦ। ਪੰਦਰਾਂ ਸੋਲਾਂ ਸਾਲ ਬੱਚੇ ਦਾ ਵੇਟ ਕਰਨੀ ਬੜੀ ਆ, ਪਰ ਮਹਾਰਾਜ ਨੇ ਪੂਰਨੇ ਪਾ ਕੇ ਸਾਨੂੰ ਦੱਸਿਆ। ਤੇ ਧੰਨ ਮਾਤਾ ਗੁਜਰ ਕੌਰ, ਜਿਨ੍ਹਾਂ ਦੇ ਬੱਤੀ ਤੇਤੀ ਸਾਲਾਂ ਬਾਅਦ ਹੋਏ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਆਪਾਂ ਸਾਰੇ ਨਮਸਕਾਰਾਂ ਕਰਦੇ ਹਾਂ। ਬਾਬਾ ਦੀਪ ਸਿੰਘ ਭਾਈ ਭਗਤਾ ਮਾਤਾ ਜਿਉਣੀ ਦੇ ਘਰ ਸ਼ਾਦੀ ਤੋਂ ਪੰਦਰਾਂ ਸੋਲਾਂ ਸਤਾਰਾਂ ਸਾਲਾਂ ਬਾਅਦ ਆਏ ਸਨ। ਇਹ ਮਹਾਰਾਜ ਨੇ ਪੂਰਨੇ ਪਾ ਕੇ ਦੱਸਿਆ ਵੀ ਡੋਲਣਾ ਨਹੀਂ। ਗੱਜ ਕੇ ਆਖੋ ਸਤਨਾਮ ਜਦੋਂ ਕਿਸੇ ਕਾਰਜ ਨੂੰ ਦੇਰੀ ਹੋ ਜਾਵੇ ਤੇ ਡੋਲਣਾ ਨਹੀਂ, ਸਮਝੋ ਵੀ ਪਰਮੇਸ਼ਰ ਕੋਈ ਵੱਡੀ ਕਿਰਪਾ ਕਰੇਗਾ, ਵਾਹਿਗੁਰੂ ਕੋਈ ਵੱਡੀ ਬਖਸ਼ਿਸ਼ ਕਰਨਗੇ।
ਵਾਹਿਗੁਰੂ।
ਤੇ ਨਾਲ ਇਹ ਵੀ ਪੂਰਨੇ ਪਾਏ ਨੇ ਵੀ ਜੇ ਬੱਚਾ ਨਾ ਵੀ ਹੋਵੇ ਤੇ ਤਾਂ ਵੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਹੈ, ਪਰਮੇਸ਼ਰ ਦੇ ਹੁਕਮ ਅੰਦਰ ਰਹਿਣਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਭੈਣ ਬੇਬੇ ਨਾਨਕੀ, ਪੰਜ ਸਾਲ ਵੱਡੇ ਨੇ। ਪਹਿਲੇ ਸਿੱਖ ਬੇਬੇ ਨਾਨਕੀ ਜਿਨ੍ਹਾਂ ਨੇ ਬਾਬੇ ਨਾਨਕ ਨੂੰ ਰੱਬ ਕਰਕੇ ਪਛਾਣਿਆ। ਤੇ ਪਿਆਰਿਓ, ਬੇਬੇ ਨਾਨਕੀ ਦੇ ਘਰ ਬੱਚਾ ਹੋਇਆ ਹੀ ਨਹੀਂ, ਨਾ ਧੀ ਨਾ ਪੁੱਤਰ। ਧੰਨ ਬੇਬੇ ਨਾਨਕੀ ਜਿੰਨੇ ਕਦੇ ਬਾਬੇ ਨਾਨਕ ਨੂੰ ਕਿਹਾ ਵੀ ਨਹੀਂ, ਕਦੇ ਇਹ ਮਨ 'ਚ ਆਇਆ ਵੀ ਨਹੀਂ। ਇਹ ਸਾਡਾ ਇਤਿਹਾਸ ਹੈ। ਅਸੀਂ ਉਸ ਗੁਰੂ ਦੇ ਸਿੱਖ ਵਾਂ ਜਿਸ ਗੁਰੂ ਨੇ ਸਾਰਾ ਇਤਿਹਾਸ ਸਾਨੂੰ ਬਣਾ ਕੇ ਦੱਸ ਦਿੱਤਾ ਹੈ ਵੀ ਕੈਸਾ ਵੀ ਸਮਾਂ ਜ਼ਿੰਦਗੀ 'ਚ ਕਿਉਂ ਨਾ ਬਣ ਜਾਵੇ, ਪਰ ਕਦੇ ਡੋਲਣਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਹੈ।
ਨਹੀਂ,
ਗੱਜ ਕੇ ਆਖੋ ਸਤਨਾਮ ਐਸੇ ਸਨ ਗੁਰੂ ਗੋਬਿੰਦ ਸਿੰਘ ਸਾਹਿਬ।
ਵਾਹਿਗੁਰੂ।